ਸਤੰਬਰ-ਅਕਤੂਬਰ ਦੇ ਵਿੱਚ ਹੋਣ ਜਾ ਰਹੀਆਂ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਦੀ ਪਾਰਟੀ ਇੰਡੀਅਨ ਨੈਸ਼ਨਲ ਲੋਕ ਦਲ ਦੇ ਨਾਲ ਰਲ ਕੇ ਚੋਣਾਂ ਲੜੇਗਾ। ਆਨੰਦਪੁਰ ਸਾਹਿਬ ਤੋਂ ਸਾਂਸਦ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਸ ਗੱਲ ਦਾ ਪ੍ਰਗਟਾਵਾ ਕੀਤਾ ਹੈ। ਚੰਦੂਮਾਜਰਾ ਨੇ ਇਹ ਵੀ ਕਿਹਾ ਹੈ ਕਿ ਅਕਾਲੀ ਦਲ ਤੇ ਇੰਡੀਅਨ ਨੈਸ਼ਨਲ ਲੋਕ ਦਲ ਪੁਰਾਣੇ ਸਾਥੀ ਨੇ ਤੇ ਇਸੇ ਲਈ ਉਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਇਕੱਠਿਆਂ ਹੀ ਇਸ ਲੜਾਈ ਨੂੰ ਲੜਨਗੇ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਭਾਈਵਾਲ ਬੀਜੇਪੀ ਹਰਿਆਣਾ ਦੇ ਵਿੱਚ INLD ਦੇ ਖਿਲਾਫ ਚੋਣ ਲੜਦੀ ਹੈ, ਜਿਸ ਕਰਕੇ ਅਕਾਲੀ ਦਲ ਇਹ ਕੋਸ਼ਿਸ਼ਾਂ ਵੀ ਕਰ ਰਿਹਾ ਹੈ ਕਿ INLD ਨੂੰ NDA ਦੇ ਵਿੱਚ ਸ਼ਾਮਿਲ ਕੀਤਾ ਜਾਏ ਤੇ ਇਹ ਚੋਣਾਂ ਇਕੱਠੀਆਂ ਲੜੀਆਂ ਜਾਣ ਤੇ ਕਾਂਗਰਸ ਦੇ ਪਿਛਲੇ ਦਸ ਸਾਲ ਦੇ ਰਾਜ ਨੂੰ ਖਤਮ ਕਰ ਦਿੱਤਾ ਜਾਏ। ਪਰ ਫਿਲਹਾਲ ਅਕਾਲੀ ਦਲ ਇਹ ਮੁਹਿੰਮ ਅਕਾਲੀ ਦਲ ਦੀ ਇਹ ਮੁਹਿੰਮ ਸਫਲ ਹੁੰਦੀ ਵਿਖਾਈ ਨਹੀਂ ਦੇ ਰਹੀ ਹੈ। ਪਰ ਜੇਕਰ ਬੀਜੇਪੀ ਹਰਿਆਣਾ ਜਨਹਿਤ ਕਾਂਗਰਸ ਨਾਲੋਂ ਗੱਠਜੋੜ ਨਹੀਂ ਖਤਮ ਕਰਦੀ ਤਾਂ ਉਸ ਦਾ INLD ਨਾਲ ਸਮਝੌਤਾ ਸਿਰੇ ਚੜਨਾ ਨਾਮੁਮਕਿਨ ਹੈ, ਕਿਉਂਕਿ ਹਜਕਾ ਤੇ INLD Haryana ਦੇ ਵਿੱਚ ਇੱਕ ਦੂਜੇ ਦੇ ਵੱਡੇ ਵਿਰੋਧੀ ਨੇ। ਦੂਜੇ ਪਾਸੇ INLD ਹਮੇਸ਼ਾ ਦੀ ਤਰ੍ਹਾਂ ਸਿੱਖ ਵੋਟ ਨੂੰ ਆਪਣੇ ਪੱਖ ਦੇ ਵਿੱਚ ਭੁਗਤਾਨ ਦੇ ਲਈ ਅਕਾਲੀ ਦਲ ਦਾ ਸਾਥ ਫਿਰ ਤੋਂ ਭਾਲ ਰਹੀ ਹੈ। ਪਰ ਅਕਾਲੀ ਦਲ ਲਈ ਦੋ ਮੁਹੀ ਹੋ ਕੇ ਖੇਡਣਾ ਪਏਗਾ, ਕਿਉਂਕਿ ਇੱਕ ਪਾਸੇ ਤਾਂ ਅਕਾਲੀ ਦਲ ਬੀਜੇਪੀ ਦਾ ਵੱਡਾ ਸਾਥੀ ਹੈ, ਪਰ ਦੂਜੇ ਪਾਸੇ ਹਰਿਆਣਾ ਦੇ ਵਿੱਚ ਉਸ ਨੂੰ ਵੋਟਾਂ ਮੰਗਣ ਦੇ ਲਈ ਬੀਜੇਪੀ ਦਾ ਵੀ ਵਿਰੋਧ ਜ਼ਰੂਰ ਕਰਨਾ ਪਏਗਾ।